ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੈਂ ਮਾਂ ਸ਼ੀਤਲਾ ਸਟੀਲ ਅਤੇ ਸਾਈਂ ਸਟੀਲ ਵਿੱਚ ਪ੍ਰੋਪਰਾਈਟਰ ਹਾਂ। ਮੇਰੇ ਫਾਦਰ ਸਾਹਿਬ ਵੀ ਨੇ ਅਤੇ ਸਕ੍ਰੈਪ ਦਾ ਕੰਮ ਹੈ ਸਾਡਾ।
ਸਰ, ਕੀ ਗੱਲਬਾਤ ਹੋਈ? ਤੁਹਾਡੇ ਕੋਲ ਪੈਸਿਆਂ ਦਾ ਲੈਣ ਦੇਣ ਹੈ, ਕਿਹਦੇ ਨਾਲ ਲੈਣ ਦੇਣ ਹੈ?
ਅਸੀਂ ਜੀ ਮਾਲ ਜ਼ਿਆਦਾਤਰ ਸਾਰਾ 90-95% ਮਾਲ ਜੈਂਤਲ ਸਟੀਲ ਨੂੰ ਦਿੰਦੇ ਸੀਗੇ, ਜੈਂਤਲ ਸਟੀਲ ਪ੍ਰਾਈਵੇਟ ਲਿਮਟਿਡ, ਜਿਨ੍ਹਾਂ ਦੇ ਡਾਇਰੈਕਟਰ ਮੋਹਨ ਤਾਇਲ, ਜਤਿਨ ਤਾਇਲ, ਨਿਤਿਨ ਤਾਇਲ, ਗੀਤਾ ਤਾਇਲ, ਇਹ ਚਾਰ ਡਾਇਰੈਕਟਰ ਨੇ ਜੀ ਉਹਨਾਂ ਦਾ। ਉਹ ਸਾਡੇ ਤੋਂ ਸਕ੍ਰੈਪ ਲੈ ਕੇ ਇੰਗੜ ਬਣਾਉਂਦੇ ਸੀ, ਕੁਲਫੀ, ਮੋਟਾ ਲੋਹਾ।
ਜੀ, ਤੇ ਸਰ, ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਲੈਣ ਦੇਣ ਹੈ, ਕਿੰਨੇ ਕੁ ਪੈਸੇ ਨੇ?
ਮੇਰਾ ਲੈਣ ਦੇਣ ਐਂ ਆ ਵੀ ਜੀ, ਉਹਨਾਂ ਵੱਲ ਮੇਰਾ 24 ਕਰੋੜ ਰੁਪਈਆ ਲੈਣਾ ਬਣਦਾ, ਬਟ ਉਹ ਨਾ ਮੇਰਾ ਫੋਨ ਚੱਕਦੇ ਆ, ਨਾ ਮੇਰੇ ਨਾਲ ਗੱਲ ਕਰਦੇ ਆ।
ਜੀ।
ਪਿੱਛੇ ਅਸੀਂ ਗਏ ਸੀਗੇ ਉਹਨਾਂ ਨਾਲ ਅੱਜ ਤੋਂ 2 ਮਹੀਨੇ ਪਹਿਲਾਂ, ਡੇਢ ਮਹੀਨੇ, ਅਤੇ ਉਹਨਾਂ ਨਾਲ ਹੱਥਾਪਾਈ ਵੀ ਹੋਈ, ਲੜਾਈ ਵੀ ਹੋਈ, ਗਾਲੀ ਗਲੋਚ ਵੀ ਹੋਈ ਅਤੇ ਉਹ ਸਾਡੇ ਪੈਸੇ ਮੁੱਕਰ ਰਹੇ ਨੇ। ਉਹ ਕਹਿੰਦੇ ਅਸੀਂ ਤੇਰੇ ਤੋਂ ਲੈਣੇ ਆ, ਤੂੰ ਸਾਡੇ ਤੋਂ ਲੈਣੇ ਆ, ਅਤੇ ਮੇਰੇ ਕੋਲ ਸਾਰੇ ਸਬੂਤ ਹੈਗੇ ਆ, ਪੱਕੇ ਦੇ ਕਾਗਜ਼ ਨੇ ਜੀ। ਮੈਂ ਮਾਲ ਉਹਨਾਂ ਨੂੰ ਪੱਕਿਆ ਹੀ ਦਿੱਤਾ, ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਰਹੇ ਅਤੇ ਜਦੋਂ ਮੈਂ ਲਾਸਟ ਉਹਨਾਂ ਨੂੰ ਮਾਲ ਭੇਜਿਆ 13 ਤਰੀਕ ਨੂੰ, ਅਤੇ ਮੈਂ ਉਹਨਾਂ ਨੂੰ 14 ਨੂੰ ਪੇਮੈਂਟ ਦੀ ਡਿਮਾਂਡ ਕੀਤੀ। ਉਸ ਦਿਨ ਉਹਨਾਂ ਨੇ ਅੰਦਰੋਂ ਫੈਕਟਰੀ ਦੇ ਵਿੱਚ ਆਪਣੀ ਲੇਬਰ ਲੂਬਰ ਬੁਲਾ ਕੇ ਅਤੇ ਸਾਡੇ ਨਾਲ ਹੱਥਾਪਾਈ ਕੀਤੀ, ਕੁੱਟਮਾਰ ਕੀਤੀ।
ਸਰ, ਕਿਹੜਾ ਥਾਣਾ ਲੱਗਦਾ ਜੀ?
ਸਾਡਾ ਥਾਣਾ ਡਰਾਬਾ।
ਤੇ ਥਾਣੇ ਕੰਪਲੇਂਟ ਦਿੱਤੀ ਹੋਈ ਤੁਸੀਂ?
ਹਾਂਜੀ।
ਤੇ ਕੋਈ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਹੁਣ ਤੱਕ?
ਹਜੇ ਫਿਲਹਾਲ ਨਹੀਂ।
ਕੀ ਮੰਗ ਕੀ ਕਰਦੇ ਹੋ? ਸੀਐਮ ਮਾਨ ਦੀ ਸਰਕਾਰ ਹੈ, ਉਹ ਕਹਿੰਦੇ ਵੀ ਕਿਸੇ ਵੀ ਵਰਗ ਦੇ ਬੰਦੇ ਨਾਲ ਕੋਈ ਧੱਕਾ ਨਹੀਂ ਹੋਊਗਾ। ਜਿਸ ਤਰ੍ਹਾਂ ਤੁਸੀਂ ਕਹਿੰਦੇ ਐਡੀ ਵੱਡੀ ਤੁਹਾਡੀ ਜਿਹੜੀ ਅਮਾਉਂਟ ਹੈ, ਉਹ ਕੀ ਦੱਬ ਕੇ ਬੈਠੇ ਨੇ।
ਮੈਂ ਤਾਂ ਜੀ ਇਹੀ ਚਾਹੁੰਦਾ ਵੀ ਮੇਰੇ ਨਾਲ ਇਨਸਾਫ ਹੋਵੇ ਅਤੇ ਮੇਰੇ ਜੋ ਬਣਦੀ ਪੇਮੈਂਟ ਹੈ ਮੈਨੂੰ ਦਿੱਤੀ ਜਾਵੇ।
ਤੇ ਸਰ, ਹੁਣ ਉਹ ਬੰਦੇ ਫੈਕਟਰੀ ਬੰਦ ਕਰ ਰਹੇ ਆ, ਬੰਦ ਹੈ, ਕਿੱਦਾਂ ਕੀ ਹੈ?
ਉਹ ਜੀ ਬੈਂਕ ਨਾਲ ਵੀ ਡਿਫਾਲਟ ਕਰ ਗਏ ਹੋਏ ਨੇ ਅਤੇ ਉਹ ਇੱਥੋਂ ਫੈਕਟਰੀ ਬੰਦ ਕਰ ਗਏ, ਅੰਦਰੋਂ ਸਾਰੀ ਮਸ਼ੀਨਰੀ ਵੇਚ ਗਏ, ਅੰਦਰੋਂ ਸਾਰੇ ਲੇਬਰ ਉਹਨਾਂ ਨੇ ਭਜਾਤੀ ਆਪਣੀ, ਸਾਰਾ ਕੁਛ ਕਰਤਾ, ਗਾਇਬ ਹੋ ਗਏ, ਪਤਾ ਨਹੀਂ ਮਿਲਦੇ ਵੀ ਨਹੀਂ ਹੈਗੇ, ਨਾ ਘਰੇ ਮਿਲਦੇ ਆ ਨਾ ਫੈਕਟਰੀ ਮਿਲਦੇ ਆ।
ਸਰ, ਕਿੱਥੇ ਰਹਿੰਦੇ ਹੋ, ਫੈਕਟਰੀ ਕਿੱਥੇ ਸੀ?
ਫੈਕਟਰੀ ਉਹਨਾਂ ਦੀ ਭਗਵਾਨਪੁਰੇ ਹੈ ਜੀ, ਆਪਣਾ ਵੇਰਕਾ ਚੌਕ ਦੇ ਕੋਲ, ਸਾਹਨੇਵਾਲ।
ਡੇਹਲੋਂ।
ਡੇਹਲੋਂ, ਅਤੇ ਘਰ ਉਹਨਾਂ ਦਾ ਹੈਗਾ ਮਾਡਲ ਟਾਊਨ ਕਿਪਸ ਮਾਰਕੀਟ ਦੇ ਪਿੱਛੇ।
ਹੂੰ। ਜੀ।
ਹਾਂਜੀ।
ਤੇ ਸਰ, ਤੁਸੀਂ ਹੁਣ ਉਹਨਾਂ ਨੂੰ ਕਦੀ ਮਿਲਣ ਦੀ ਕੋਸ਼ਿਸ਼ ਕੀਤੀ ਹੈ ਦੁਬਾਰਾ?
ਮੈਂ ਜੀ ਇੱਕ ਦੋ ਵਾਰ ਮਿਲਣ ਦੀ ਕੋਸ਼ਿਸ਼ ਕੀਤੀ, ਬਟ ਮੈਨੂੰ ਕੋਈ ਨਾ ਘਰੇ ਮਿਲਿਆ ਨਾ ਫੈਕਟਰੀ ਮਿਲਿਆ।
ਤੇ ਹੁਣ ਮੰਗ ਕੀ ਕਰਦੇ ਹੋ ਸੀਐਮ ਤੋਂ, ਆਪਣੇ ਭਗਵੰਤ ਮਾਨ ਜੀ ਤੋਂ?
ਮੈਂ ਭਗਵੰਤ ਮਾਨ ਜੀ ਤੋਂ ਇਹੀ ਕਹਿਣਾ ਚਾਹੁੰਦਾ ਵੀ ਮੇਰੀ ਜੋ ਵੀ ਪੇਮੈਂਟ ਹੈ ਬਣਦੀ, ਕਿਉਂਕਿ ਮੈਂ ਵੀ ਲੋਕਾਂ ਦੇ ਕਰਜ਼ੇ ਦੇਣੇ। ਦੇਖੋ ਜੀ, ਮੇਰੇ ਕੋਲ ਤਾਂ ਇੰਨਾ ਪੈਸਾ ਸੀਗਾ ਨਹੀਂ, ਮੈਂ ਵੀ ਬੈਂਕਾਂ ਤੋਂ ਵੀ ਲੋਨ ਚੱਕੇ ਆ, ਲਿਮਟਾਂ ਚੱਕੀਆਂ ਨੇ। ਬੈਂਕ ਵਾਲੇ ਵੀ ਮੈਨੂੰ ਪਰੇਸ਼ਾਨ ਕਰਦੇ ਆ, ਲੈਣਦਾਰ ਮੈਨੂੰ ਪਰੇਸ਼ਾਨ ਕਰਦੇ ਆ, ਰੋਜ਼ ਮੇਰੇ ਕੋਲ ਗੇੜੇ ਮਾਰਦੇ ਆ। ਹੁਣ ਵੀ ਦੋ ਚਾਰ ਬੰਦੇ ਆ ਕੇ ਗਏ ਨੇ। ਰੋਜ਼ ਡੇਲੀ ਦੋ ਚਾਰ ਬੰਦਿਆਂ ਨੂੰ ਮੈਨੇਜਮੈਂਟ ਕਰਨਾ, ਉਹਨਾਂ ਨੂੰ ਦੇਖਣਾ, ਮੈਂ ਆਪਣੀ ਮਾਰਕੀਟ ਵੀ ਖਰਾਬ ਕਰ ਬੈਠਾ ਅਤੇ ਮੇਰਾ ਕੰਮ ਵੀ ਬੰਦ ਹੈ।
ਤੇ ਸਰ, ਇਹ ਇਸ ਤਰ੍ਹਾਂ ਤੁਹਾਡੇ ਨਾਲ ਧੋਖਾਧੜੀ ਕੀਤੀ ਇਹਨਾਂ ਨੇ ਪੈਸੇ ਨੇ, ਕਿਸੇ ਹੋਰ ਨਾਲ ਵੀ ਕੀਤੀ ਹੈ, ਕੋਈ ਹੋਰ ਵੀ ਮਾਮਲਾ ਸਰ?
ਹਾਂਜੀ, ਹੋਰ ਵੀ ਹੈਗੇ ਨੇ, ਗੌਰਵ ਗੁਪਤਾ ਜੀ ਦੇ ਵੀ ਹੈਗੇ ਨੇ, ਉਹਨਾਂ ਨੇ ਵੀ ਯਾਨੀ ਪੈਸੇ ਲੈਣੇ ਆ, ਉਹਨਾਂ ਨੇ ਵੀ ਨਿਊਜ਼ ਦਿੱਤੀ ਹੈ। ਵਿਕਾਸ ਵਾਲੀਆ ਜੀ, ਉਹਨਾਂ ਨੇ ਵੀ FIRਾਂ ਕਰਾਈਆਂ ਨੇ, ਉਹਨਾਂ ਦਾ ਵੀ ਡੇਢ ਡੇਢ ਕਰੋੜ ਰੁਪਈਆ ਹੈ। ਮੇਰੀ ਇੱਕ ਹੋਰ ਪਾਰਟੀ ਹੈ ਜਿਨ੍ਹਾਂ ਦੇ ਵਿੱਚ ਮੈਂ ਬਰੋਕਰ ਸੀਗਾ, ਦਲਾਲ ਸੀਗਾ, ਮਲੇਰਕੋਟਲੇ ਦੀ ਪਾਰਟੀ ਹੈ, 4.5 ਕਰੋੜ ਰੁਪਈਆ ਉਹਨਾਂ ਨੇ ਵੀ ਲੈਣਾ ਹੈਗਾ।
ਅਤੇ ਇੱਕ ਪਾਰਟੀ ਹੋਰ ਹੈ, 1.5 ਕਰੋੜ ਉਹਨੇ ਵੀ ਲੈਣਾ ਹੈਗਾ, 6 ਕਰੋੜ ਰੁਪਇਆ ਮਲੇਰਕੋਟਲੇ ਵਾਲਿਆਂ ਦਾ ਹੈਗਾ ਜੀ। ਅਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ, ਮਤਲਬ ਕਾਫੀ ਜ਼ਿਆਦਾ ਪੇਮੈਂਟ ਹੈ ਜੀ, ਜਿਨ੍ਹਾਂ ਨੂੰ ਅਸੀਂ ਝੇਲ ਨਹੀਂ ਸਕਦੇ।
ਉਹ ਰਕੇਸ਼ ਰਾਏ ਆ, ਉਹਦੀ ਇੰਡਸਟਰੀ ਆ ਮਾਂ ਸ਼ੀਤਲਾ ਇੰਡਸਟਰੀ ਕਰਕੇ ਆ ਅਤੇ ਸਾਈਂ ਸਟੀਲ ਵੀ ਉਹਦੀ ਆ, ਉਹਦੇ ਫਾਦਰ ਦੀ ਹੈਗੀ ਆ ਇੱਕ ਓਮਕਾਰ ਕਰਕੇ। ਇਹ ਪਿਛਲੇ ਕਿਸੇ ਸਮਝ ਲਓ ਵੀ 15-20 ਸਾਲਾਂ ਤੋਂ ਇਹਨਾਂ ਦਾ ਸਕ੍ਰੈਪ ਦਾ ਕੰਮ ਆ। ਡਾਬਾ ਰੋਡ 'ਤੇ ਇਹਨਾਂ ਦਾ ਜਿਹੜਾ ਵਾ ਕਾਰਖਾਨਾ ਵਾ, ਧਰਮਕੰਡਾ ਵੀ ਆ। ਇਹ ਪਿਛਲੇ 10-12 ਸਾਲਾਂ ਤੋਂ JN ਤਾਇਲ ਸਟੀਲ ਦੇ ਨਾਲ ਇਹਨਾਂ ਦਾ ਲਿੰਕ ਸੀ ਅਤੇ ਜਿਹੜਾ ਬੁਰਾਦਾ ਹੁੰਦਾ ਲੋਹੇ ਦਾ ਸਕ੍ਰੈਪ ਜਿਹੜਾ ਫੈਕਟਰੀਆਂ 'ਚੋਂ ਨਿਕਲਦਾ, ਇਹ ਸਕ੍ਰੈਪ ਅੱਗੇ ਉਹਨਾਂ ਨੂੰ ਇਹ ਸੇਲ ਕਰਦੇ ਸੀ, ਸਪਲਾਈ ਕਰਦੇ ਸੀ। ਕਾਫੀ 10-12 ਸਾਲ ਤੋਂ ਇਹਨਾਂ ਦੀ ਡੀਲਿੰਗ ਚੱਲਦੀ ਸੀਗੀ, ਪੇਮੈਂਟ ਆ ਗਈ ਚਲੀ ਗਈ, ਇੱਦਾਂ ਕਰਦੇ ਕਰਦੇ ਜਦੋਂ ਬੈਲੈਂਸ ਇਹਨਾਂ ਦਾ ਕੋਈ 24 ਕਰੋੜ ਦੇ ਨੀਅਰ ਅਬਾਊਟ ਬੈਲੈਂਸ ਬਣ ਗਿਆ। ਜਦੋਂ ਬੈਲੈਂਸ ਬਣ ਗਿਆ ਤਾਂ ਇਹਨਾਂ ਨੇ ਕਾਫੀ ਵਾਰ ਕਿਹਾ ਭਾਈ ਪੈਸੇ ਕਲੀਅਰ ਕਰ ਦਿਓ, ਇਹ ਥੋੜ੍ਹੇ ਬਹੁਤੇ ਦੇ ਦਿੰਦੇ, ਕਦੀ 2-4 ਲੱਖ ਦੇਤਾ, ਕਦੀ 5 ਲੱਖ ਦੇਤਾ। ਤਾਂ ਇਸ ਤਰ੍ਹਾਂ ਚੱਲਦੇ ਚੱਲਦੇ 24 ਕਰੋੜ ਦੀ ਜਦੋਂ ਦੇਣਦਾਰੀ ਹੋ ਗਈ, ਇਹਨਾਂ ਨੂੰ ਰਕੇਸ਼ ਰਾਏ ਹੁਣਾਂ ਨੂੰ ਹੋਰ ਲੋਕ ਤੰਗ ਕਰਨ ਲੱਗ ਗਏ, ਫੈਕਟਰੀਆਂ ਵਾਲੇ, ਕਾਰਖਾਨੇ ਵਾਲੇ, ਜਿਹੜੇ ਇਹਨਾਂ ਨੂੰ ਬੂਰਾ ਸਪਲਾਈ ਰਕੇਸ਼ ਨੂੰ ਕਰਦੇ ਸੀ। ਰਕੇਸ਼ ਗਾਂਹ ਡੰਪ ਬਣਾ ਕੇ ਸਟੀਲ ਪਲਾਂਟ JN ਤਾਇਲ ਵਾਲਿਆਂ ਨੂੰ ਕਰਦਾ ਸੀ। ਮੋਹਨ ਲਾਲ ਤਾਇਲ ਅਤੇ ਉਹਨਾਂ ਦਾ ਬੇਟਾ ਵਾ ਜਤਿਨ ਤਾਇਲ, ਉਹਨਾਂ ਦਾ ਮੁੰਡਾ ਵਾ ਨਿਤਿਨ ਤਾਇਲ, ਉਹਨਾਂ ਦੀ ਵਾਈਫ ਆ ਗੀਤਾ ਤਾਇਲ। ਇਹ ਚਾਰੋਂ ਜਣੇ, ਇਹ ਤਿੰਨੋਂ ਜਣੇ ਡਾਇਰੈਕਟਰ ਨੇ, ਜਿਹੜੇ ਬੇਟੇ, ਦੋਨੋਂ ਬੇਟੇ ਅਤੇ ਫਾਦਰ ਡਾਇਰੈਕਟਰ ਨੇ। ਪਹਿਲਾਂ ਵੀ ਇਹਨਾਂ ਦਾ ਮਲੇਰਕੋਟਲੇ ਦੇ ਵਿੱਚ ਇੱਕ ਸਿਸਟਮ ਹੋਇਆ ਸੀਗਾ। ਉਸ ਮਲੇਰਕੋਟਲੇ ਦੇ ਕੇਸ ਦੇ ਵਿੱਚ ਮੈਂ ਹੀ ਉਹਨਾਂ ਨੂੰ ਜ਼ਮਾਨਤਾਂ ਲੈ ਕੇ ਦਿੱਤੀਆਂ ਸੀ। ਉਹ ਵੀ ਇਹਨਾਂ ਦਾ ਕੰਪਰੋਮਾਈਜ਼ ਮੈਟਰ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹਦੇ ਵਿੱਚ ਇਹਨਾਂ ਨੇ ਸਿੱਧਾ ਕੀ ਕੀਤਾ, ਜਦੋਂ 24 ਕਰੋੜ ਇਕੱਠੀ ਪੇਮੈਂਟ ਹੋ ਗਈ ਅਤੇ ਰਕੇਸ਼ ਰਾਏ ਨੂੰ ਮਾਰਕੀਟ ਵਾਲੇ ਤੰਗ ਕਰਨ ਲੱਗ ਗਏ ਵੀ ਭਾਈ ਮੇਰੇ ਪੈਸੇ ਦਿਓ, ਮੇਰੇ ਪੈਸੇ ਦਿਓ। ਅੱਗੇ ਉਹਨਾਂ ਨੇ ਕੀ ਕੀਤਾ, ਇੱਕੋ ਲਖਤੀ ਇਹ 3-4 ਟਰੱਕ ਲੈ ਕੇ ਗਏ ਸੀ ਮਾਲ। ਇਹਨਾਂ ਨੇ ਪੈਸੇ ਮੰਗੇ, ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ। ਈਵਨ ਕਿ ਇਹਨਾਂ ਦੇ 3-4 ਟਰੱਕ ਵੀ ਅੰਦਰ ਲੌਕ ਕਰ ਲਏ। ਉਹ ਤਾਂ ਕਿਸੇ ਤਰ੍ਹਾਂ ਭਰਿਆ ਭਰਾਇਆ ਮਾਲ ਵਾਪਸ ਲੈ ਕੇ ਆਏ। ਆ ਮੈਂ 50 ਲੱਖ ਦਾ ਚੈੱਕ ਦਾ ਕੇਸ ਵੀ ਲਾਇਆ ਇਹਨਾਂ ਦੇ ਖਿਲਾਫ ਰਕੇਸ਼ ਰਾਏ ਵੱਲੋਂ। ਇਹਦੀ ਮਾਂ ਸ਼ੀਤਲਾ ਜਿਹੜੀ ਹੈਗੀ ਆ ਇੰਡਸਟਰੀ, ਉਹਦੇ ਨਾਮ 'ਤੇ ਆ ਦੇਖੋ ਫੇਕ ਚੈੱਕ ਕੱਟ ਕੇ ਇਹਨਾਂ ਨੇ 50 ਲੱਖ ਦਾ ਦਿੱਤਾ। ਇਹ ਕੇਸ ਹੁਣ ਕੋਰਟ ਦੇ ਵਿੱਚ ਦਾਇਰ ਕਰਤਾ ਹੋਇਆ ਚਾਰਾਂ ਜਣਿਆਂ ਦੇ ਖਿਲਾਫ। ਅਸੀਂ ਕੰਪਲੇਂਟਾਂ ਦੋ ਹੋਰ ਤੋਰੀਆਂ ਹੋਈਆਂ ਨੇ ਰਕੇਸ਼ ਅਤੇ ਰਕੇਸ਼ ਦੇ ਫਾਦਰ ਸ਼ਿਵ ਸ਼ੰਕਰ ਰਾਏ ਦੇ ਵੱਲੋਂ ਇਹਨਾਂ ਦੇ ਖਿਲਾਫ 420 ਦੀਆਂ। ਪਤਾ ਲੱਗਿਆ ਵਾ ਵੀ 2-3 ਹੋਰ ਇਹਨਾਂ ਦੇ ਪਰਚੇ ਦਰਜ ਹੋ ਗਏ ਨੇ ਅਤੇ ਇਹ ਕਿਤੇ ਫੋਰਨ ਭੱਜਣ ਦੀ ਫਰਾਕ 'ਚ ਨੇ, ਪਰ ਇਹ ਭੱਜ ਨਹੀਂ ਸਕਦੇ। ਇਹ ਨਾ ਸੋਚਣ ਵੀ ਫੋਰਨ ਭੱਜ ਕੇ ਇਹ ਬਚ ਜਾਣਗੇ। ਅੰਬੈਸੀ ਦੇ ਥਰੂ ਵੀ ਸਾਡੇ ਇੰਡੀਅਨ ਪੁਲਿਸ ਬੰਦਿਆਂ ਨੂੰ ਲੈ ਆਉਂਦੀ ਆ। ਇਸ ਕਰਕੇ ਜੇ ਮੇਰੀ ਕਿਤੇ ਵੀਡੀਓ ਦੇਖਦੇ ਹੋਣ ਤਾਂ ਮੇਰੀ ਰਿਕੁਐਸਟ ਆ ਵੀ ਤੁਸੀਂ ਬੈਠ ਕੇ ਰਾਜੀਨਾਮਾ ਕਰਕੇ ਉਹਨਾਂ ਦੀ ਪੇਮੈਂਟ ਦੇ ਦਿਓ, ਠੀਕ ਆ, ਅੱਗੇ ਪਿੱਛੇ ਕਰਕੇ ਟਾਈਮ ਪਾ ਲਾਂਗੇ, ਪਰ ਇਹ ਨਾ ਸੋਚੋ ਵੀ ਤੁਸੀਂ ਕਾਨੂੰਨ ਤੋਂ ਭੱਜੋਗੇ। ਭੱਜਣ ਤਾਂ ਤੁਹਾਨੂੰ ਦਿੰਦੇ ਨਹੀਂ। ਤੁਹਾਨੂੰ ਪਤਾ ਹੀ ਹੈ ਮੇਰੇ ਬਾਰੇ ਵੀ, ਮੈਂ ਪਹਿਲਾਂ ਵੀ ਕੇਸ ਦੇ ਵਿੱਚ ਇਹਦੇ ਜੋ ਵੀ ਸੀਗੇ ਪੈਸੇ ਨਿਕਲੇ ਸੀ। ਇਸ ਕਰਕੇ ਤੁਸੀਂ ਆ ਫਰਜ਼ੀ ਚੈੱਕ ਕੱਟ ਕੇ ਦਿੱਤਾ ਜਾਂ ਉਹਨਾਂ ਦਾ ਸਾਰਾ ਸਕ੍ਰੈਪ ਤੁਸੀਂ ਅੰਦਰ ਕਰ ਗਏ, ਤੁਸੀਂ ਸਾਰੀ ਫੈਕਟਰੀ ਵੀ ਬੰਦ ਕਰ ਗਏ, ਹੁਣ ਤੁਸੀਂ ਹੌਜਰੀ ਦੇ ਕੰਮ ਵੱਲ ਆ ਗਏ ਹੋ, ਤਾਂ ਸੋ ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਜਾਣ, ਅਦਰਵਾਈਜ਼ ਇਹਨਾਂ ਦੇ ਖਿਲਾਫ ਚੈੱਕ ਕੇਸ ਅਸੀਂ ਫਾਈਲ ਕਰਤਾ ਹੋਇਆ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਪੈਂਡਿੰਗ ਆ 50 ਲੱਖ ਦਾ, ਤੇ ਦੋ ਕੰਪਲੇਂਟਾਂ ਅਸੀਂ ਮੂਵ ਕੀਤੀਆਂ ਹੋਈਆਂ, ਜਿਹੜੀ ਇੱਕ ਫਾਈਨੈਂਸ਼ੀਅਲ ਕ੍ਰਾਈਮ ਥਾਣੇ ਦੇ ਵਿੱਚ ਪੈਂਡਿੰਗ ਆ, ਇੱਕ ਡਾਬੇ ਥਾਣੇ ਦੇ ਵਿੱਚ ਪੈਂਡਿੰਗ ਆ। ਉਹ ਵੀ ਅਸੀਂ ਪਰਚਾ ਦਰਜ ਕਰਾ ਕੇ ਇਹਨਾਂ ਨੂੰ ਅਰੈਸਟ ਕਰਾਵਾਂਗੇ ਹੀ ਕਰਾਵਾਂਗੇ। ਸੋ ਅੱਜ ਇਹਨਾਂ ਕੋਲੇ ਟਾਈਮ ਹੈਗਾ, ਇਸੇ ਪੈਸਿਆਂ ਤੇ ਇਹਨਾਂ ਨਾਲ ਰਾਜੀਨਾਮਾ ਕਰ ਲੈਣ, ਨਹੀਂ ਤਾਂ ਅੱਗੇ ਲਿਟੀਗੇਸ਼ਨ ਦੇ ਵਿੱਚ ਵੀ ਖਰਚੇ ਆਉਣੇ ਨੇ ਤੇ ਪੈਸੇ ਤਾਂ ਤੁਹਾਨੂੰ ਵਿਆਜ ਸਮੇਤ ਫਿਰ ਦੇਣੇ ਪੈ ਜਾਣੇ ਆ।